ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਹਟਾਏ ਗਏ ਸਿੰਘ ਸਾਹਿਬ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸ਼੍ਰੋਮਣੀ ਕਮੇਟੀ ਪ੍ਰਧਾਨ ਰਣਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਸਵੀਰਾਂ ਮੰਡੀ ਡੱਬਵਾਲੀ ਦੀਆਂ ਨੇ, ਜਿੱਥੇ ਸੰਗਤ ਸਾਬਕਾ ਜਥੇਦਾਰਾਂ ਨੂੰ ਬਹਾਲ ਕਰਨ ਦੀ ਮੰਗ ਕਰ ਰਹੀ ਹੈ। ਇਸ ਦੌਰਾਨ ਇਹ ਵੀ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਦਾ ਪੁਤਲਾ ਵੀ ਫੂਕਿਆ ਗਿਆ। ਸ਼੍ਰੋਮਣੀ ਕਮੇਟੀ ਵੱਲੋਂ ਲਏ ਫੈਸਲੇ ਦਾ ਲਗਾਤਾਰ ਬੀਤੇ ਦਿਨਾਂ ਤੋਂ ਵਿਰੋਧ ਦੇਖਣ ਨੂੰ ਮਿਲ ਰਿਹਾ, ਜਿਸ ਦੇ ਵਿੱਚ ਕਈ ਵੱਡੇ ਆਗੂ ਵੀ ਸ਼ਾਮਲ ਰਹੇ ਨੇ। SGPC ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਵੱਡਾ ਖਦਸ਼ਾ ਜ਼ਾਹਿਰ ਕਰਦਿਆਂ ਕਿਹਾ ਕਿ ਪੰਥ ਵਿਰੋਧੀ ਫੈਸਲਿਆਂ ਨੂੰ ਸਹੀ ਠਹਿਰਾਉਣ ਲਈ SGPC ਦੇ ਵਿੱਤੀ ਵਸੀਲਿਆਂ ਦੀ ਖੁੱਲ੍ਹ ਕੇ ਦੁਰਵਰਤੋਂ ਹੋ ਸਕਦੀ ਹੈ। ਪੰਥ ਵਿਰੋਧੀ ਧੜਾ ਲਗਾਤਾਰ ਇਹਨਾਂ ਕੋਸ਼ਿਸ਼ਾਂ ਵਿੱਚ ਜੁਟਿਆ ਹੋਇਆ ਕਿ ਜਿੰਨੇ ਵੀ ਪੰਥ ਅਤੇ ਕੌਮ ਦੇ ਹਿੱਤਾਂ ਵਿਰੁੱਧ ਫੈਸਲੇ ਹੋਏ ਨੇ, ਉਹਨਾਂ ਨੂੰ ਸਹੀ ਕਰਾਰ ਦਿਵਾਉਣ ਲਈ SGPC member ਅਤੇ ਵੱਖ-ਵੱਖ ਜਥੇਬੰਦੀਆਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਬੀਬੀ ਜਗੀਰ ਕੌਰ ਨੇ ਇਤਿਹਾਸ ਦੇ ਤੱਥਾਂ ਦੇ ਹਵਾਲੇ ਤੋਂ ਕਿਹਾ ਕਿ 10 ਸਾਲ ਪਹਿਲਾਂ ਵੀ ਜਿਸ ਤਰ੍ਹਾਂ ਸਿਰਸਾ ਸਾਧ ਵਰਗੇ ਬਲਾਤਕਾਰੀ ਨੂੰ ਬਿਨਾਂ ਮੰਗੇ ਜਥੇਦਾਰ ਸਾਹਿਬਾਨਾਂ ਨੂੰ ਸਰਕਾਰੀ ਕੋਠੀਆਂ ਵਿੱਚ ਤਲਬ ਕਰਕੇ ਮਾਫੀ ਦਵਾਈ ਗਈ ਅਤੇ ਫਿਰ ਇਸ ਮਾਫੀ ਨੂੰ ਸਹੀ ਸਾਬਤ ਕਰਵਾਉਣ ਲਈ ਸ਼੍ਰੋਮਣੀ ਕਮੇਟੀ ਦੀ ਗੋਲਕ ਦੀ ਦੁਰਵਰਤੋਂ ਹੋਈ, ਠੀਕ ਉਸੇ ਤਰ੍ਹਾਂ ਹੁਣ ਪੰਥ ਵਿਰੋਧੀ ਫੈਸਲਿਆਂ ਨੂੰ ਦਰੁਸਤ ਸਾਬਤ ਕਰਵਾਉਣ ਲਈ ਵਿੱਤੀ ਵਸੀਲਿਆਂ ਨੂੰ ਵਰਤਣ ਦੀ ਗੰਦੀ ਖੇਡ ਖੇਡੀ ਜਾ ਸਕਦੀ ਹੈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਜਿਸ ਤਰ੍ਹਾਂ ਅੰਤਰਿਮ ਕਮੇਟੀ ਦੇ ਫੈਸਲੇ ਖਿਲਾਫ ਨਿਰਾਸ਼ਾ ਤੇ ਰੋਸ ਸਿੱਖ ਸੰਗਤ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਉਸ ਤੋਂ SGPC member ਵੀ ਚੰਗੀ ਤਰ੍ਹਾਂ ਜਾਣੂ ਨੇ। ਇਸ ਦੌਰਾਨ ਹੁਣ ਨਵੇਂ ਜਥੇਦਾਰ ਗੜਗੱਜ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਵਿਗਾੜ ਸਕਦਾ? ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਜ ਵੀ ਉੱਥੇ ਹੀ ਆ, ਉੱਥੇ ਰਹਿਣੀ ਆ। ਕਿਉਂ? ਜਿਹਨੂੰ ਸਥਾਪਿਤ ਹੀ ਮੀਰੀ ਪੀਰੀ ਦੇ ਮਾਲਕ ਨੇ ਕੀਤਾ, ਇਹ ਤੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੇਠਾਂ ਕਰ ਸਕਦਾ। ਬਾਕੀ ਦੇਖੋ, ਅੱਜ ਮੈਂ ਆਇਆ, ਕੱਲ੍ਹ ਨੂੰ ਮੇਰੀ ਥਾਂ ਤੇ ਕੋਈ ਹੋਰ ਵੀ ਆਊਗਾ। ਤੇ ਮੈਂ ਵਾਅਦਾ ਕਰਦਾ, ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ। ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ, ਕਿਉਂਕਿ ਪਰਿਵਰਤਨ ਸ੍ਰਿਸ਼ਟੀ ਦਾ ਨਿਯਮ ਆ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੀ, ਸਰਵਉੱਚ ਹੈ ਤੇ ਸਰਵਉੱਚ ਰਹੂਗਾ। ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਹ ਅਕਾਲ ਦਾ ਤਖਤ ਆ।
ਸਿੰਘ ਸਾਹਿਬ ਜੀ, ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਥੇਦਾਰ ਸਾਹਿਬਾਨ ਲਾਏ ਗਏ, ਉਹਨਾਂ 'ਚ ਕੋਈ ਕਮੀਆਂ ਸੀਗੀ?
ਨਹੀਂ, ਮੇਰਾ ਤਾਂ ਕੋਈ ਕਮੈਂਟ ਨਹੀਂ। ਦੇਖੋ, ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਅਦਬ ਕਰਦਾ। ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ ਜਾਊਗਾ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ, ਉਹ ਬੜੀ ਭਿਆਨਕ ਆ।
ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਐਸਟੈਬਲਿਸ਼ਮੈਂਟ ਨਾ ਰਹੀ, ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ, ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ, ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਹਿ ਆਇਆ ਵੀ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ ਵੀ ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ, ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ। ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ, ਸਾਰੇ ਹੀ ਮਸਲੇ ਹੱਲ ਆ ਸਾਡੇ।
ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ?
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ, ਤੇ ਮੈਂ ਤੁਹਾਨੂੰ ਯਤਨ ਦੱਸਤੇ ਆ ਭਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ, ਇੱਥੇ ਅਰਦਾਸ ਕਰਕੇ ਜਾਂਦੇ ਆ ਵੀ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ SGPC ਦੇ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ, ਜਿੰਨੀਆਂ ਵੀ ਸਾਡੀਆਂ ਨਿਹੰਗ ਜਥੇਬੰਦੀਆਂ, ਮੈਂ ਇੱਕ ਗੱਲ ਬੜੀ ਕਰਦਾ ਨਾ ਭਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਤੇ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਹੇ ਮੈਂ ਆਹ ਕਮਰਾ ਲੈਣਾ, ਦੂਜਾ ਕਹੇ ਮੈਂ ਆਹ ਕਮਰਾ ਲੈਣਾ, ਤੀਜਾ ਕਹੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ, ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ। ਤੋ ਇਕੱਠੇ ਹੋਣਾ ਪੈਣਾ, ਉਹ ਇਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ, ਤੇ ਇਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ। ਇੱਥੇ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਮੂੰਹ ਮੋੜ ਤੇ ਆ। ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਹਸਤੀ ਨੂੰ ਆਪਾਂ ਮੇਟਾਂਗੇ, ਪੰਥ ਬੜਾ ਤਗੜਾ, ਪੰਥ ਚੜ੍ਹਦੀ ਕਲਾ ਚ ਆ, ਆਤਮਾ ਗ੍ਰੰਥ ਚ ਆ, ਸਰੀਰ ਪੰਥ ਚ ਆ। ਪਾਤਸ਼ਾਹ ਪੰਥ ਦੇ ਉੱਤੇ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ। ਬਾਕੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ, ਪੁੱਤਾਂ, ਭਾਈਆਂ, ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਨਿਰਮਲੇ, ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ। ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਇਹ ਨਿਮਰਤਾ ਦੇ ਵਿੱਚ, ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ।